Punjab T V YouTube channel ਦੇ ਨਾਲ। ਦੋਸਤੋ, ਗੱਲਬਾਤ ਸਿਰਫ ਥੋੜ੍ਹੀ ਜਿਹੇ ਟਾਈਮ ਦੀ ਹੀ ਕਰਾਂਗੇ ਲਾਈਵ। ਮੌਸਮ ਦੀ ਅਪਡੇਟ ਤੁਹਾਨੂੰ ਜ਼ਰੂਰ ਦੱਸ ਦਈਏ ਕਿ ਅੱਜ ਦਿਨ ਵੇਲੇ ਮੌਸਮ ਜਿਹੜਾ ਸਵੇਰ ਦੇ ਸਮੇਂ ਸਾਫ਼ ਤੇ ਖੁਸ਼ਕ ਰਿਹਾ। ਬਾਕੀ ਉਸ ਤੋਂ ਬਾਅਦ ਮੌਸਮਾਂ ਦੇ ਵਿੱਚ ਜਿਹੜੀ ਤਬਦੀਲੀ ਆਈ ਹੈ ਦੁਪਹਿਰ ਤੋਂ ਬਾਅਦ, ਉਹ ਬੱਦਲਵਾਈ ਦੀ ਆਈ ਹੈ, ਕਿਉਂਕਿ ਅੱਜ ਸਵੇਰੇ ਕੁਝ ਕੁ ਖੇਤਰਾਂ ਦੇ ਵਿੱਚ ਜ਼ਮੀਨੀ ਧੁੰਦ ਸੀ ਜਿਹੜੀ ਉਹ ਦੇਖਣ ਨੂੰ ਮਿਲੀ ਹੈ। ਕੁਝ ਖੇਤਰਾਂ ਦੇ ਵਿੱਚ ਜਿਹੜੀ ਅੱਜ ਲਗਾਤਾਰ ਜਿਹੜੀ ਜ਼ਮੀਨੀ ਧੁੰਦ ਸੀ ਉਹ ਬਣੀ ਹੋਈ ਸੀ ਅਤੇ ਉਹ ਕੁਝ ਸਮੇਂ ਬਾਅਦ, ਯਾਨੀ ਕਿ ਜਿਹੜੀ ਸੂਰਜ ਨਿਕਲਣ ਤੋਂ ਕੁਝ ਸਮੇਂ ਬਾਅਦ ਫਿਰ ਉਤਰੀ ਹੈ ਜੀ, ਫਿਰ ਸਾਫ਼ ਹੋਈ ਹੈ। ਪਰ ਕੁਝ ਕੁ ਖੇਤਰਾਂ ਦੇ ਵਿੱਚ ਹਲਕੀ ਧੁੰਦ ਸੀ, ਉੱਥੇ ਸੂਰਜ ਜਿਹੜਾ ਵਧੀਆ ਚਮਕਦਾ ਹੋਇਆ ਨਜ਼ਰ ਆਇਆ। ਹਵਾਵਾਂ ਦੀ ਚਾਲ ਸੀ ਜਿਹੜੀ ਉਹ ਮੱਠੀ ਸੀ ਅੱਜ, ਯਾਨੀ ਕਿ ਹਲਕੀ ਸੀ, ਤਾਂ ਹੁਣ ਇੱਕ ਦੋ ਦਿਨ ਜਿਹੜੀ ਹਲਕੀ ਰਹੂਗੀ, ਇਸੇ ਤਰ੍ਹਾਂ ਰਹੂਗੀ। ਅਤੇ ਉਸ ਤੋਂ ਬਾਅਦ ਇੱਕ ਹਲਕਾ ਸਿਸਟਮ ਆ ਰਿਹਾ ਜੀ ਲਹਿੰਦੇ ਵਾਲੀ ਸਾਈਡ ਤੋਂ, ਉਹ ਦੱਖਣੀ ਖੇਤਰਾਂ ਦੇ ਵਿੱਚ, ਯਾਨੀ ਕਿ ਜਿਹੜੇ ਲਹਿੰਦੇ ਵਾਲੀ ਸਾਈਡ ਨਾਲ ਲੱਗਦੇ ਇਲਾਕੇ ਨੇ, ਗੁਰਦਾਸਪੁਰ ਹੋ ਗਿਆ ਜਾਂ ਫਿਰੋਜ਼ਪੁਰ ਹੋ ਗਿਆ ਜਾਂ ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ ਵਾਲੀ ਸਾਈਡ ਜਾਂ ਗੁਰਦਾਸਪੁਰ ਦੇ ਨਾਲ ਪਠਾਨਕੋਟ ਦੇ ਉੱਪਰਲੇ ਹਿੱਸੇ, ਇਹਨਾਂ ਵਾਲੀ ਸਾਈਡ ਨੂੰ ਉਹ ਸਿਸਟਮ ਮੂਵ ਕਰ ਰਿਹਾ ਜੀ। ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਤੇਰ੍ਹਾਂ ਚੌਦਾਂ ਤਰੀਕ ਦੇ ਨੇੜੇ ਤੇੜੇ ਉਸ ਸਿਸਟਮ ਦੇ ਨਾਲ ਕਣੀ ਕਾਮਨਾ ਵੀ ਹੋ ਜੇ, ਵੀਹ ਪੱਚੀ ਪਰਸੈਂਟ ਚਾਂਸ ਬਣ ਰਹੇ ਨੇ ਉਹਨਾਂ ਇਲਾਕਿਆਂ ਦੇ ਵਿੱਚ। ਬਾਕੀ ਇਲਾਕਿਆਂ ਦਾ ਮੌਸਮ ਸਾਫ਼ ਤੇ ਖੁਸ਼ਕ ਹੀ ਰਹੂਗਾ, ਕੋਈ ਮੀਂਹ ਵਾਲੇ ਹਾਲਾਤ, ਭਾਰੀ ਮੀਂਹ ਵਾਲੇ ਹਾਲਾਤ ਨਹੀਂ ਹੈਗੇ ਜੀ। ਬੱਦਲਵਾਈ ਜ਼ਰੂਰ ਦੇਰ ਸ਼ਾਮ ਤੋਂ ਲੰਘਦੀ ਹੋਈ ਨਜ਼ਰ ਆ ਰਹੀ ਹੈ, ਜਿਵੇਂ ਕਿ ਅੱਜ ਰਾਤ ਨੂੰ ਵੀ ਬੱਦਲਵਾਈ ਲੰਘੂਗੀ ਅਤੇ ਉਹ ਬੱਦਲਵਾਈ ਦੇ ਨਾਲ ਜਿਹੜੇ ਸਵੇਰ ਦੇ ਸਮੇਂ ਕੁਝ ਖੇਤਰਾਂ ਵਿੱਚ ਜ਼ਮੀਨੀ ਧੁੰਦ ਹੈ ਜਿਹੜੀ ਉਹ ਅੱਜ ਫੇਰ ਦੇਖਣ ਨੂੰ ਮਿਲੂ, ਜਿਹਦੇ ਨਾਲ ਰਾਹੀਗੀਰ ਨੇ ਜਿਹੜੇ ਉਹ ਧਿਆਨ ਦੇਣ ਜੀ ਅਤੇ ਡਿੱਪਰਾਂ ਦੀ ਵਰਤੋਂ ਕਰਨ ਅਤੇ ਸਪੀਡ ਦੇ ਉੱਤੋਂ ਜਿਹੜਾ ਪੈਰ ਆ ਉਹ ਚੱਕ ਕੇ ਰੱਖਣ, ਯਾਨੀ ਕਿ ਸਪੀਡ ਆ ਜਿਹੜੀ ਉਹ ਘੱਟ ਹੀ ਰੱਖਣ, ਅਤੇ ਤਾਂ ਕਿ ਕੋਈ ਜਾਨੀ ਅਤੇ ਮਾਲੀ ਨੁਕਸਾਨ ਨਾ ਹੋ ਸਕੇ, ਬਚਾਅ ਹੋ ਸਕੇ। ਕਿਉਂਕਿ ਦੇਖੋ ਧੁੰਦ ਦੇ ਵਿੱਚ ਬਹੁਤ ਸਾਰਾ ਜਦੋਂ ਆਪਾਂ ਸਪੀਡ ਦੇ ਓਵਰ ਲੈ ਕੇ ਜਾਂਦੇ ਹਾਂ ਤਾਂ ਅੱਗੇ ਕੁਝ ਦੀਂਹਦਾ ਨਹੀਂ ਹੁੰਦਾ, ਤਾਂ ਉਹਦੇ ਨਾਲ ਨੁਕਸਾਨ ਹੋਣ ਦਾ ਡਰ ਰਹਿੰਦਾ। ਇਸ ਕਰਕੇ ਜ਼ਰੂਰ ਧਿਆਨ ਦਿਓ ਜੀ, ਰਾਹੀਗੀਰਾਂ ਤੱਕ ਇਹ ਜ਼ਰੂਰ ਵੀਡੀਓ ਸ਼ੇਅਰ ਕਰ ਦਿਓ ਕਿ ਜਿਹੜਾ ਧੁੰਦ ਦਾ ਮਾਹੌਲ ਆ ਉਹ ਕੱਲ੍ਹ ਨੂੰ ਸਵੇਰ ਦੇ ਸਮੇਂ ਵੀ ਕੁਝ ਕੁ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਅਤੇ ਅੱਜ ਜਿਹੜੀ ਇਹ ਬੱਦਲਵਾਈ ਲੰਘ ਰਹੀ ਹੈ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਲੰਘ ਰਹੀ ਹੈ, ਹਰਿਆਣੇ ਦੇ ਵੀ, ਅਤੇ ਬਾਕੀ ਇਸ ਦਾ ਪ੍ਰਭਾਵ ਥੋੜ੍ਹਾ ਬਹੁਤ ਯੂਪੀ ਐਮਪੀ ਦੇ ਖੇਤਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਅਤੇ ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਜੰਮੂ ਐਂਡ ਕਸ਼ਮੀਰ, ਹਿਮਾਚਲ ਦੇ ਇਲਾਕਿਆਂ ਦੇ ਵਿੱਚ ਵੀ ਇਸ ਜਿਹੜੀ ਬੱਦਲਵਾਈ ਹੈ ਬਣੀ ਹੋਈ ਹੈ, ਇਹ ਜਿਹੜੀ ਲੰਘਦੀ ਹੋਈ ਨਜ਼ਰ ਆਊਗੀ ਜੀ। ਬਾਕੀ ਜਿਵੇਂ ਵੀ ਮੌਸਮ ਦੇ ਵਿੱਚ ਕੋਈ ਹੋਰ ਅਪਡੇਟ ਆਊਗੀ ਉਹ ਜ਼ਰੂਰ ਸਾਂਝੀ ਕਰਾਂਗੇ, ਕਿਉਂਕਿ ਲੇਟ ਹੋ ਗਿਆ ਦੋਸਤੋ, ਇਸ ਕਰਕੇ ਤੁਹਾਡੇ ਨਾਲ ਇਹ ਜਾਣਕਾਰੀ ਇੱਕ ਤਰ੍ਹਾਂ ਦੀ ਸ਼ੋਰਟ ਰੂਪ ਦੇ ਵਿੱਚ ਹੀ ਸਾਂਝੀ ਕਰ ਰਿਹਾ ਕਿ ਜ਼ਰੂਰ ਜਿਹੜੇ ਸੱਜਣ ਮਿੱਤਰ ਜੁੜਦੇ ਨੇ ਸਾਡੇ ਨਾਲ ਉਹਨਾਂ ਨੂੰ ਇਹ ਦੱਸ ਦਈਏ ਕਿ ਧੁੰਦ ਆ ਜਿਹੜੀ ਉਹ ਕੱਲ੍ਹ ਨੂੰ ਜ਼ਰੂਰ ਆਊਗੀ। ਅਤੇ ਸਰਬਜੀਤ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਨਾਲ ਤੁਸੀਂ ਸਾਡੇ ਨਾਲ ਜੁੜੇ, ਸਾਨੂੰ ਲਾਈਕ ਕੀਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅਤੇ ਅਸੀਂ ਇਸ ਕਰਕੇ ਜਾਣਕਾਰੀ ਦੇਣ ਦੇ ਲਈ ਲਾਈਵ ਹੋਏ ਹਾਂ, ਕਿਉਂਕਿ ਇਸ ਸਮੇਂ ਦਸ ਵੱਜ ਕੇ ਵੀਹ ਮਿੰਟ ਹੋਣ ਦੇ ਨੇੜੇ ਤੇੜੇ ਸਮਾਂ ਹੋ ਚੁੱਕਿਆ, ਕਿਉਂਕਿ ਰਸਤਾ ਅੱਜ ਥੋੜ੍ਹਾ ਜਿਹਾ ਦੋ ਤਿੰਨ ਦਿਨ ਹੋ ਗਏ ਬਿਜੀ ਚੱਲ ਰਹੇ ਸੀ, ਕੋਈ ਹਸਪੀਟਲ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਲੇਟ ਹੋ ਜਾਂਦੇ ਹਾਂ ਅਤੇ ਤੁਸੀਂ ਸਾਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਜੁੜਦੇ ਵੀ ਹੋ ਸਾਡੇ ਨਾਲ, ਤਾਂ ਤੁਹਾਨੂੰ ਸਾਰਿਆਂ ਨੂੰ ਇਹ ਜਾਣਕਾਰੀ ਦੇ ਦਈਏ ਜੀ। U S A, thank you Sahib Khan ji, ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਜੁੜੇ। ਅਤੇ ਜਿਹੜੀ ਧੁੰਦ ਆ ਪੰਜਾਬ ਦੇ ਵਿੱਚ ਸਵੇਰ ਦੇ ਸਮੇਂ, ਜਿਵੇਂ ਕਿ ਅੱਜ ਜ਼ਮੀਨੀ ਧੁੰਦ ਦੇਖਣ ਨੂੰ ਮਿਲੀ ਸੀ, ਅਤੇ ਉਹਦੇ ਨਾਲ ਹੀ ਜਿਹੜਾ ਸਵੇਰੇ ਆਪਾਂ ਨੂੰ ਥੋੜ੍ਹਾ ਜਿਹਾ ਸੂਰਜ ਲੇਟ ਚਮਕਦਾ ਹੋਇਆ ਨਜ਼ਰ ਆਊ ਕੁਝ ਕੁ ਖੇਤਰਾਂ ਵਿੱਚ। ਕੁਝ ਦੇ ਵਿੱਚ ਤਾਂ ਵਧੀਆ ਚਮਕੂਗਾ ਜੀ, ਇਹ ਨਹੀਂ ਹੈਗਾ ਕਿ ਸਾਰਿਆਂ ਦੇ ਵਿੱਚ, ਕੁਝ ਕੁ ਦੇ ਵਿੱਚ। ਅਤੇ ਬਾਕੀ ਇਹ ਬੱਦਲਵਾਈ ਜਿਹੜੀ ਇਹ ਲੰਘਦੀ ਹੋਈ ਨਜ਼ਰ ਆਊਗੀ। ਲਹਿੰਦੇ ਵਾਲੀ ਸਾਈਡ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਜਿਹੜਾ ਸਿਸਟਮ ਆ ਰਿਹਾ ਜੀ। ਅਤੇ ਬਾਕੀ ਜਿਹੜਾ ਪਿਛਲੇ ਦਿਨੀ ਨਾਭੇ ਫੈਕਟਰੀ ਧਮਾਕਾ ਹੋਇਆ ਜੀ, ਉਹਦੇ ਸੈਂਟ ਆਪਣੇ ਨਾਉਨ ਸੀ, ਉਹਨਾਂ ਦੇ ਨਾਲ ਥੋੜ੍ਹੀ ਜਿਹੀ ਉਹਨਾਂ ਦੀ ਹੈਲਪ ਵੀ ਕੀਤੀ ਹੈ, ਜਿਹੜੀ ਗੈਸ ਏਜੰਸੀ ਦੇ ਵਿੱਚ ਧਮਾਕਾ ਹੋਇਆ ਸੀ, ਅਤੇ ਉੱਥੇ ਆਪਾਂ ਥੋੜ੍ਹੀ ਜਿਹੀ ਮਦਦ ਦੇ ਲਈ ਉਹਨਾਂ ਦੇ ਨਾਲ ਜੁੜੇ ਹੋਏ ਸੀ ਹੋਸਪਿਟਲ ਦੇ ਵਿੱਚ, ਤਾਂ ਲੇਟ ਹੋ ਜਾਂਦੇ ਹਾਂ। ਅਤੇ ਬਾਕੀ ਤੁਹਾਨੂੰ ਇਹ ਸੀ ਮੌਸਮ ਦੀ ਅਪਡੇਟ ਦੇਣ ਲਈ ਲਾਈਵ ਹੋਏ ਸੀ ਲਗਾ ਆ ਕੇ ਹੁਣੇ, ਅਤੇ ਉਹਦੇ ਵਿੱਚ ਇਹ ਜਾਣਕਾਰੀ ਦੇਣ ਦੇ ਲਈ ਲਾਈਵ ਹੋਇਆ ਕਿ ਜਿਹੜੀ ਧੁੰਦ ਆ ਉਹ ਕੱਲ੍ਹ ਨੂੰ ਜ਼ਮੀਨੀ ਪੱਧਰ 'ਤੇ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੂ, ਜਿਵੇਂ ਕਿ ਅੱਜ ਦੇਖਣ ਨੂੰ ਮਿਲੀ ਹੈ। ਜੇਕਰ ਤੁਸੀਂ ਸਾਨੂੰ ਸ਼ਾਰਟ ਵੀਡੀਓ ਭੇਜ ਸਕਦੇ ਹੁੰਦੇ ਹੋ, ਕੋਈ ਵੀ ਸੱਜਣ ਮਿੱਤਰ ਭੇਜ ਸਕਦਾ, ਤਾਂ ਜ਼ਰੂਰ ਬਣਾ ਕੇ ਭੇਜ ਦਿਆ ਕਰੋ ਜੀ ਸਾਡੇ ਮੈਸੇਂਜਰ ਦੇ ਉੱਤੇ, ਸਤਿਗੁਰ ਭੰਗੂ ਫੇਸਬੁੱਕ I D ਦੇ ਉੱਤੇ, ਜਾਂ ਆਪਣਾ ਇੰਸਟਾਗ੍ਰਾਮ ਪੇਜ Mosam Punjab T V ਹੈ ਜੀ, ਜਾਂ ਸਤਿਗੁਰ ਭੰਗੂ ਇੰਸਟਾਗ੍ਰਾਮ ਪੇਜ ਆ, ਉਹਦੇ ਉੱਤੇ ਭੇਜ ਸਕਦੇ ਹੋ। ਕਿਸੇ ਵੀ ਚੀਜ਼ ਦੇ ਉੱਤੇ ਭੇਜ ਸਕਦੇ ਹੋ ਜਿਸ ਦੇ ਉੱਤੇ ਤੁਸੀਂ ਭੇਜਣਾ ਚਾਹੁੰਦੇ ਹੋ, ਜਾਂ ਸਾਡੇ ਨੰਬਰ ਦੇ ਉੱਤੇ ਭੇਜ ਸਕਦੇ ਹੋ। WhatsApp number ਆ ਜਿਹੜਾ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ। ਜਿੱਥੇ ਵੀ ਧੁੰਦ ਹੁੰਦੀ ਹੈ ਜਾਂ ਜਿੱਥੇ ਸੂਰਜ ਚਮਕਦਾ ਹੁੰਦਾ ਜਾਂ ਬੱਦਲਵਾਈ ਲੰਘਦੀ ਹੈ, ਉਹ ਸਾਰੀ ਤਸਵੀਰ ਸਾਨੂੰ ਆਪਣਾ ਨਾਮ ਅਤੇ ਜ਼ਿਲ੍ਹੇ ਦਾ ਨਾਮ ਲਿਖ ਕੇ ਜ਼ਰੂਰ ਭੇਜ ਦਿਆ ਕਰੋ ਜੀ, ਤਾਂ ਕਿ ਅਸੀਂ ਲੋਕੇਸ਼ਨ ਦੇ ਹਿਸਾਬ ਨਾਲ ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਅਤੇ ਬਾਕੀ ਤਾਂ ਅਸੀਂ ਮੌਸਮ ਦੇ ਬਾਰੇ ਅਪਡੇਟ ਸਮੇਂ-ਸਮੇਂ 'ਤੇ ਜ਼ਰੂਰ ਸਾਂਝੀ ਕਰਾਂਗੇ। ਜਿਹੜਾ ਤੁਹਾਨੂੰ ਦੱਸਿਆ ਕਿ ਲਹਿੰਦੇ ਵਾਲੀ ਸਾਈਡ ਤੋਂ ਸਿਸਟਮ ਆ ਰਿਹਾ, ਉਹ ਚੌਦਾਂ ਪੰਦਰਾਂ ਤਰੀਕ ਦੇ ਨੇੜੇ ਤੇੜੇ ਲੱਗ ਰਿਹਾ ਜੀ, ਤੇਰਾਂ ਚੌਦਾਂ ਦੇ ਨੇੜੇ ਤੇੜੇ, ਕਿ ਥੋੜ੍ਹੀ ਬਹੁਤ ਕਿਣਮਣ ਕਣੀ ਕਿਤੇ ਨਾ ਕਿਤੇ ਕਰ ਸਕਦਾ, ਜਿਸ ਹਿਸਾਬ ਨਾਲ ਉਹ ਆ ਅੱਗੇ ਵਧ ਰਿਹਾ। ਜੇਕਰ ਉਹ ਹਲਕਾ ਪੈ ਗਿਆ ਤਾਂ ਕੋਈ ਚਾਂਸ ਜ਼ਿਆਦਾ ਵੱਡੇ ਨਹੀਂ ਬਣਨਗੇ, ਫਿਰ ਇਹ ਬੱਦਲਵਾਈ ਇਸੇ ਤਰ੍ਹਾਂ ਜਿਵੇਂ ਹੁਣ ਲੰਘ ਰਹੀ ਹੈ ਤਾਂ ਇਸੇ ਤਰ੍ਹਾਂ ਲੰਘਦੀ ਹੋਈ ਨਜ਼ਰ ਆਊਗੀ। ਅਤੇ ਇਹਨਾਂ ਬੱਦਲਵਾਈ ਦੇ ਨਾਲ ਧੁੰਦ ਹਰਿਆਣੇ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ ਜਾਂ ਹਿਮਾਚਲ ਜੰਮੂ ਦੇ ਵਿੱਚ ਵੀ ਜਿਹੜੀ ਬਰਫ਼ਬਾਰੀ ਅਤੇ ਧੁੰਦ ਹੈ ਜਿਹੜੀ ਉਹ ਹੋਊਗੀ। ਹਿਮਾਚਲ ਅਤੇ ਜੰਮੂ ਦੇ ਵਿੱਚ ਤਾਂ ਬਰਫ਼ਬਾਰੀ ਪਹਿਲਾਂ ਹੀ ਹੋ ਰਹੀ ਹੈ ਜੀ, ਤਾਂ ਹੋਰ ਵੀ ਜਿਹੜੀ ਉੱਥੇ ਠੰਡ ਜਿਹੜੀ ਜ਼ੋਰ ਫੜਦੀ ਹੋਈ ਨਜ਼ਰ ਆਊਗੀ। ਤਾਂ ਆਪਾਂ ਕੱਲ੍ਹ ਨੂੰ ਵੀ ਜਿਵੇਂ ਵੀ ਸਮਾਂ ਲੱਗਿਆ ਲਾਈਵ ਹੋ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਿਹਾ ਕਰੋ ਅਤੇ ਪਿਆਰ ਦਿੰਦੇ ਰਿਹਾ ਕਰੋ ਦੋਸਤੋ। ਆਪਣੀ ਫੇਸਬੁੱਕ I D ਸਤਿਗੁਰ ਭੰਗੂ ਨੂੰ ਵੀ ਫੋਲੋ ਕਰ ਸਕਦੇ ਹੋ ਤੁਸੀਂ।
ਕਿਉਂਕਿ ਉਸਦੇ ਹਜੇ ਮੋਨੀਟਾਈਜ਼ ਨਹੀਂ ਹੋਈ। ਅਤੇ ਬਾਕੀ ਤਾਂ ਮੌਸਮ ਜਿਹੜਾ ਸਾਫ਼ ਅਤੇ ਖੁਸ਼ਕ ਹੀ ਹੈ, ਜ਼ਿਆਦਾ ਮੀਂਹ ਦੇ ਹਾਲਾਤ ਨਹੀਂ ਹੈਗੇ। ਆਪਾਂ ਇਸੇ ਕਰਕੇ ਥੰਬਨੇਲ ਨਹੀਂ ਲਾਇਆ ਅੱਜ ਕਿ ਆਪਾਂ ਲਿਖ ਦਿੰਦੇ ਭਾਰੀ ਮੀਂਹ, ਤੂਫਾਨ, ਝੱਖੜ, ਹਨੇਰੀ ਜਾਂ ਧੁੰਦ, ਜਾਂ ਆਪਾਂ ਲਿਖ ਦਿੰਦੇ ਕੋਰਾ। ਇਸ ਤਰ੍ਹਾਂ ਦਾ ਆਪਾਂ ਕੁਝ ਨਹੀਂ ਲਿਖਿਆ, ਆਪਾਂ ਟਾਈਟਲ ਦੇ ਵਿੱਚ ਹੀ ਲਿਖ ਦਿੱਤਾ ਕਿ ਕੁਝ ਕੁ ਖੇਤਰਾਂ ਦੇ ਵਿੱਚ ਕੋਰਾ ਤਾਂ ਨਾ ਮਾਤਰ ਹੀ ਹੋਊਗਾ, ਕੋਈ ਜ਼ਿਆਦਾ ਨਹੀਂ ਹੋਊਗਾ। ਉਹ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਕੋਰਾ ਪਊਗਾ, ਪਰ ਧੁੰਦ ਜ਼ਰੂਰ ਪਊਗੀ ਸਵੇਰ ਦੇ ਸਮੇਂ। ਜਿੱਥੇ ਜਿੱਥੇ ਪਈ ਧੁੰਦ ਤਾਂ ਜ਼ਰੂਰ ਸਾਨੂੰ ਪੋਸਟਾਂ ਭੇਜਿਓ ਜੀ, ਫੋਟੋਆਂ ਭੇਜ ਦਿਓ, ਸਾਡੇ ਨੰਬਰ ਦੇ ਉੱਤੇ ਭੇਜ ਦਿਓ ਭਾਵੇਂ, ਚਾਹੇ ਸਾਡੇ ਇੰਸਟਾਗ੍ਰਾਮ ਪੇਜ ਦੇ ਉੱਤੇ ਭੇਜ ਸਕਦੇ ਤੁਸੀਂ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਿਹੜੀ ਬੱਦਲਵਾਈ ਆ ਉਹ ਆਪਾਂ ਨੂੰ ਦੁਪਹਿਰ ਤੋਂ ਬਾਅਦ ਫੇਰ ਕੱਲ੍ਹ ਨੂੰ ਦੇਖਣ ਨੂੰ ਮਿਲੂਗੀ। ਜਿਵੇਂ ਵੀ ਬੱਦਲਵਾਈ ਨੇੜੇ ਲੱਗਦੀ ਆ ਸਿਸਟਮ ਦੀ, ਜਿਹੜਾ ਲਹਿੰਦੇ ਵਾਲੀ ਸਾਈਡ ਤੋਂ ਆ ਰਿਹਾ, ਤੁਹਾਨੂੰ ਦੱਸਾਂਗੇ, ਤਾਂ ਉਹਦੇ ਬਾਰੇ ਵੀ ਅਪਡੇਟ ਆਪਾਂ ਕੱਲ੍ਹ ਨੂੰ ਵੀਡੀਓ ਦੇ ਵਿੱਚ ਕਰਾਂਗੇ। ਇੰਨੀ ਕੁ ਅਪਡੇਟ ਹੈ ਜੀ, ਤਦ ਤੱਕ ਲਈ ਧੰਨਵਾਦ।